ਔਰ ਤਲਵਾੜਾ ਤੋਂ ਦਸੂਹਾ ਨੂੰ ਜਿਹੜੀ ਮਿੰਨੀ ਬੱਸ ਆ ਰਹੀ ਸੀਗੀ, ਪਿੰਡ ਸੱਗਰਾਂ ਦੇ ਨਜ਼ਦੀਕ ਉਹਦਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਕਾਫੀ ਲੋਕ ਜਿਹੜੇ ਨੇ ਇੰਜਰਡ ਹੋਏ ਨੇ ਔਰ ਅ, ਸੱਤ ਜਿਹੜੇ ਲੋਕ ਸੀਗੇ ਮੌਕੇ ਤੇ ਜਿਨ੍ਹਾਂ ਦੀ ਡੈਥ ਹੋ ਗਈ ਸੀ, ਇੱਕ ਹਸਪੀਟਲ ਆ ਕੇ ਜਿਨ੍ਹਾਂ ਦੀ ਡੈਥ ਹੋਈ ਹੈ। ਔਰ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਸਾਰੇ ਸਮੁੱਚਾ ਪ੍ਰਸ਼ਾਸਨ, ਪੰਜਾਬ ਸਰਕਾਰ ਖੜ੍ਹੀ ਹੈ। ਮਾਨਯੋਗ ਡੀਸੀ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਪਰਿਵਾਰਾਂ ਦਾ ਹਾਲ ਚਾਲ ਵੀ ਜਾਣਿਆ ਇਹਨਾਂ ਨੇ। ਮਾਨਯੋਗ ਐਸਐਸਪੀ ਸਾਹਿਬ ਔਰ ਸਾਰੀ ਸਾਡੀ ਹਸਪੀਟਲ ਦਸੂਹਾ ਹਸਪੀਟਲ ਦੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਪੂਰੀ ਅ, ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਇਲਾਜ ਕੀਤਾ ਹੈ। ਔਰ ਉਹਨਾਂ ਪਰਿਵਾਰਾਂ ਦੇ ਨਾਲ ਸਾਡੀ ਦਿਲੋਂ ਹਮਦਰਦੀ ਹੈ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਇਸ ਦੁਨੀਆ ਤੋਂ ਗਏ ਨੇ। ਔਰ ਬੜੀ ਇੱਕ ਮਤਲਬ ਦੁਖਦਾਈ ਖਬਰ ਹੈ ਕਿ ਇੱਕ ਬੱਚਾ ਛੋਟਾ ਤਿੰਨ ਕੁ ਸਾਲ ਦਾ ਬੱਚਾ ਲੱਗਦਾ ਹੈ, ਉਹਦੀ ਹਾਈਟ ਤੋਂ ਪਤਾ ਲੱਗਦਾ ਹੈ, ਉਹਦੀ ਵੀ ਇਸ ਐਕਸੀਡੈਂਟ ਦੇ ਵਿੱਚ ਜਿਹੜੀ ਡੈਥ ਹੋਈ ਹੈ। ਸੋ ਬੜਾ ਦੁਖਦਾਈ ਸਮਾਂ ਉਹਨਾਂ ਪਰਿਵਾਰਾਂ ਵਾਸਤੇ ਵੀ ਹੈ ਔਰ ਜਿਹੜੇ ਇੰਜਰਡ ਆ ਉਹਨਾਂ ਦੇ ਵਾਸਤੇ ਵੀ ਇਹ ਦੁਖਦਾਈ ਸਮਾਂ। ਚੀਫ ਸੈਕਟਰੀ ਸਾਹਿਬ ਦੇ ਨਾਲ ਔਰ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਪੂਰਾ ਉਹਨਾਂ ਨੂੰ ਯਕੀਨ ਦਿਵਾਇਆ ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੇ ਪਰਿਵਾਰਾਂ ਨੂੰ ਵੀ ਜ਼ਰੂਰ ਮੁਆਵਜ਼ਾ ਦਿੱਤਾ ਜਾਊਗਾ ਔਰ ਜਿਹੜੇ ਇੰਜਰਡ ਨੇ ਉਹਨਾਂ ਦਾ ਜਿੱਥੇ ਪੰਜਾਬ ਸਰਕਾਰ ਵੱਲੋਂ ਇਲਾਜ ਬਿਲਕੁਲ ਫ੍ਰੀ ਦੇ ਵਿੱਚ ਕਰ- ਕੀਤਾ ਜਾਊਗਾ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇਗੀ, ਡੀਸੀ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਰੈੱਡ ਕਰਾਸ ਵੱਲੋਂ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ, ਉਹਨਾਂ ਦੇ ਵੱਲੋਂ ਪੂਰਾ ਸਹਿਯੋਗ ਲੈ ਕੇ ਇੰਜਰਡ ਲੋਕਾਂ ਦਾ ਇਲਾਜ ਕਰਵਾਇਆ ਜਾਊਗਾ। ਸਾਡੇ ਇੱਥੇ ਵੈਸੇ ਕਿਸੇ ਤਰ੍ਹਾਂ ਦੀ ਅ, ਦਸੂਹਾ ਹਸਪੀਟਲ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਨੀਡ ਨਹੀਂ ਹੈਗੀ, ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਉਹ ਦਿੱਤੀ ਜਾ ਰਹੀ ਹੈ, ਚਾਹੇ ਮੈਡੀਸਨ ਹੈ, ਚਾਹੇ ਸਾਡੇ ਡਾਕਟਰ ਸਾਹਿਬਾਨ ਬਹੁਤ ਵਧੀਆ ਨੇ ਇੱਥੇ ਸਾਰੇ ਔਰ ਬਹੁਤ ਵਧੀਆ ਇਲਾਜ ਵੀ ਕੀਤਾ ਉਹਨਾਂ ਨੇ। ਪਰ ਫਿਰ ਵੀ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਆਪਾਂ ਪ੍ਰਸ਼ਾਸਨ ਸਾਡੇ ਨਾਲ ਹੈ, ਸਰਕਾਰ ਬਿਲਕੁਲ ਲੋਕਾਂ ਦੇ ਨਾਲ ਸਾਥ ਦਊਗੀ।
ਉਹ ਘੰਟੇ ਵੱਡੀ ਘਟਨਾ।
ਬਹੁਤ ਅਫਸੋਸ ਦੀ ਗੱਲ ਹੈ ਕਿ ਅੱਜ ਇਹ ਹਾਦਸਾ ਵਾਪਰਿਆ ਔਰ ਜਿਸ ਦੇ ਵਿੱਚ ਅਸੀਂ ਅੱਠ ਜਾਨਾਂ ਗਵਾ ਬੈਠੇ ਹਾਂ ਔਰ ਬਾਕੀ ਕਈ ਪੇਸ਼ੈਂਟਸ ਦਾ ਇਲਾਜ ਇੱਥੇ ਸਿਵਲ ਹਸਪਤਾਲ ਦਸੂਹਾ ਵਿਖੇ ਇਸ ਵੇਲੇ ਕੀਤਾ ਜਾ ਰਿਹਾ ਹੈ। ਸਾਰੇ ਸਟੇਬਲ ਦੱਸੇ ਜਾ ਰਹੇ ਨੇ। ਦੋ ਪੇਸ਼ੈਂਟਸ ਡੀਐਮਸੀ ਅੰਮ੍ਰਿਤਸਰ ਵਿਖੇ ਅ, ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਲੈ ਕੇ ਗਏ ਹੈ। ਅ, ਅਸੀਂ ਸਾਰੇ ਪੇਸ਼ੈਂਟਸ ਨੂੰ ਦੱਸਿਆ ਹੈ ਕਿ ਉਹਨਾਂ ਦਾ ਸਾਰਾ ਇਲਾਜ ਜਿਹੜਾ ਹੈ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾਇਆ ਜਾਵੇਗਾ। ਜਿਹੜੇ ਪੇਸ਼ੈਂਟਸ ਨੂੰ ਬਾਹਰ ਵੀ ਲੈ ਕੇ ਜਾਇਆ ਗਿਆ ਹੈ, ਉਹਨਾਂ ਨੂੰ ਵੀ ਇਹ ਦੱਸਿਆ ਗਿਆ ਹੈ ਕਿ ਕੁਝ ਇੰਪੈਨਲਡ ਹਸਪੀਟਲਸ ਜਿਹੜੇ ਪ੍ਰਾਈਵੇਟ ਵੀ ਇਸੇ ਫਰਿਸ਼ਤੇ ਸਕੀਮ ਦੇ ਤਹਿਤ ਕੀਤੇ ਗਏ ਹੈ, ਉੱਥੇ ਵੀ ਉਹ ਰੋਡ ਐਕਸੀਡੈਂਟ ਵਿਕਟਿਮਸ ਦਾ ਇਲਾਜ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾ ਸਕਦੇ ਨੇ। ਲੇਕਿਨ ਮੈਂ ਦੱਸਣਾ ਚਾਹਾਂਗੀ ਕਿ ਸਿਵਲ ਹਸਪੀਟਲ ਦਸੂਹਾ ਦੀ ਐਸਐਮਓ ਡਾਕਟਰ ਮਨਮੋਹਨ ਸਿੰਘ ਜੀ, ਸਿਵਲ ਸਰਜਨ ਸਾਹਿਬ ਸਾਡੇ ਨਾਲ ਬੈਠੇ ਨੇ, ਇਹ ਵੀ ਮੌਕੇ ਤੇ ਹਾਜ਼ਰ ਸਨ ਜਦੋਂ ਪੇਸ਼ੈਂਟ ਇੱਥੇ ਅ, ਇਹਨਾਂ ਨੂੰ ਲੈ ਕੇ ਆਇਆ ਗਿਆ। ਇਹਨਾਂ ਵੱਲੋਂ ਸ਼ਲਾਘਾਯੋਗ ਕੰਮ ਕੀਤਾ ਗਿਆ। ਬਹੁਤ ਮਿਹਨਤ ਦੇ ਨਾਲ ਸਾਰੇ ਪੇਸ਼ੈਂਟਸ ਨੂੰ ਇਮੀਡੀਏਟਲੀ ਸਟੇਬਲਾਈਜ਼ ਕਰਕੇ ਆਪਣੇ ਵੱਲੋਂ ਸਪੈਸ਼ਲਾਈਜ਼ਡ ਕੇਅਰ ਹਰ ਤਰ੍ਹਾਂ ਦੀ ਦਿੱਤੀ ਗਈ, ਭਾਵੇਂ ਉਹ ਡਾਕਟਰਸ ਹੋਣ, ਭਾਵੇਂ ਫੈਸਿਲਿਟੀਜ਼ ਹੋਣ, ਦਵਾਈਆਂ ਹੋਣ ਜਾਂ ਡਾਇਗਨੋਸਟਿਕ ਕੇਅਰ ਹੋਵੇ, ਸਾਰਾ ਕੁਝ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ।
ਸਰ
ਅਸੀਂ
ਕਾਰਵਾਈ ਵੀ ਕੀਤੀ ਜਾ ਰਹੀ ਹੈ।
ਕੋਈ ਕਾਰਵਾਈ ਕੀਤੀ, ਕੋਈ ਚਲਾਨ ਕੀਤੇ ਹਾਈ ਸਪੀਡ ਦੇ R T A?
ਅਸੀਂ R T A R T A ਦਫ਼ਤਰ ਔਰ ਨਾਲ ਹੀ ਐਸ ਡੀ ਐਮਸ ਔਰ ਪੁਲਿਸ ਦੀ ਜੁਆਇੰਟ ਟੀਮਸ ਬਣਾ ਕੇ ਲਗਾਤਾਰ ਚੈਕਿੰਗ ਕਰਦੇ ਆ ਰਹੇ ਹਾਂ ਔਰ ਹੁਣ ਵੀ ਹੁਣ ਇਹ ਇੰਸੀਡੈਂਟ ਤੋਂ ਬਾਅਦ ਅਸੀਂ ਹੋਰ ਸੈਂਸਿਟਾਈਜ਼ ਕਰਕੇ ਆਪਣੀ ਸਾਰੀ ਟੀਮਸ ਨੂੰ ਇਹ ਸੁਨਿਸ਼ਚਿਤ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਜ਼ਿਲ੍ਹੇ ਦੇ ਵਿੱਚ ਨਾ ਹੋਵੇ।
ਦਰਦਨਾਕ ਐਕਸੀਡੈਂਟ ਹੋਇਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦਸੂਆ ਪੁਲਿਸ ਸਟੇਸ਼ਨ ਕੇ ਏਰੀਆ ਮੇਂ ਇੱਕ ਪ੍ਰਾਈਵੇਟ ਮਿਨੀ ਬੱਸ ਦਾ ਐਕਸੀਡੈਂਟ ਹੋਇਆ, ਉਹ ਓਵਰਟਰਨ ਹੋਈ ਹੈ। ਤੁਰੰਤ ਹੀ ਸਾਡੇ ਜੋ ਐਸਐਸਐਫ ਦੇ ਮੁਲਾਜ਼ਮ ਹੈਗੇ ਐਂਡ ਬਾਕੀ ਪੁਲਿਸ ਐਂਡ ਮੈਡੀਕਲ ਏਡ ਉਹਨਾਂ ਨੂੰ ਮੁਹੱਈਆ ਕਰਾਈ ਗਈ। ਬਟ ਅਨਫੋਰਚੂਨੇਟ ਹੈਗਾ ਬਹੁਤ ਹੀ ਇਨਸੀਡੈਂਟ, because ਇਹਦੇ ਵਿੱਚ ਅੱਠ ਲਾਈਵਸ ਅਸੀਂ ਲਾਸ ਕੀਤੀਆਂ ਤੇ ਜਿਨ੍ਹਾਂ ਦੀ ਭਰਪਾਈ ਨਹੀਂ ਹੋ ਸਕਦੀ। ਬਟ ਉਹਨਾਂ ਨੂੰ ਤੁਰੰਤ ਇੱਥੇ ਦਸੂਆ ਸਿਵਲ ਹਸਪੀਟਲ ਦੇ ਵਿੱਚ ਲਾ ਕੇ ਬਾਕੀ ਇੰਜਰਡ ਨੂੰ ਤੇ ਉਹਨਾਂ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਰਿਹਾ ਹੈਗਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਡੀਸੀ ਸਾਹਿਬ ਤੇ ਐਮਐਲਏ ਦਸੂਆ ਘੁੰਮਣ ਸਰ ਤੇ ਬਾਕੀ ਸਿਵਲ ਸਰਜਨ ਸਾਹਿਬ, ਐਵਰੀਬਾਡੀ is here. ਤੇ ਅਸੀਂ ਫੈਮਲੀਜ਼ ਨੂੰ ਵੀ ਪੁੱਛ ਰਹੇ ਹਾਂ, ਉਹਨਾਂ ਦੇ ਵੱਲੋਂ ਕੋਈ ਅਗਰ ਕਿਸੇ ਤਰੀਕੇ ਦੀ ਕੋਈ ਮਦਦ ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਚਾਹੀਦੀ ਹੈ ਤਾਂ ਉਹਨਾਂ ਨੂੰ ਮੁਹੱਈਆ ਕਰਾਈ ਜਾਵੇਗੀ। ਇਹਦੀ ਨਾ ਡੀਟੇਲ ਗਾਈਡਲਾਈਨਸ ਜੋ speed limits according to roads, according to vehicle ਇਹ ਨਿਰਧਾਰਿਤ ਹੁੰਦੀ ਹੈ। ਸਾਡੇ ਟ੍ਰੈਫਿਕ ਵਿੰਗ ਆਲਰੇਡੀ ਅਵੇਅਰਨੈਸ ਤੇ ਜੋ ਇਹਨਾਂ ਨੂੰ ਅਬਾਈਡ ਕਰਾਉਣ ਵਾਸਤੇ ਰੈਗੂਲਰ ਚੈਕਿੰਗ ਤੇ ਚਲਾਨਿੰਗ ਹੁੰਦੀ ਹੈ। ਸਾਡੇ ਹਰ ਰੋਜ਼ ਹੰਡਰਡਸ ਦੇ ਵਿੱਚ ਚਲਾਨ ਹੁੰਦੇ ਆ, ਮੋਰ ਦੈਨ ਹੰਡਰਡ। ਤੇ ਇਹਦੇ ਵਿੱਚ ਜੋ ਕਮਰਸ਼ੀਅਲ ਬੱਸਸ ਹੁੰਦੀਆਂ, ਇਹਨਾਂ ਦੇ ਵੀ ਹੁੰਦੇ ਆ, ਓਵਰਲੋਡਿੰਗ ਦੇ ਵੀ ਹੁੰਦੇ ਆ, ਸਪੀਡਿੰਗ ਦੇ ਵੀ ਹੁੰਦੇ ਆ। ਜੋ ਸਾਡੀ ਸੜਕ ਸੁਰੱਖਿਆ ਫੋਰਸ ਬਣੀ ਹੈ, ਉਹਦੇ ਵਿੱਚ ਇੰਟਰਸੈਪਟਰ ਗੱਡੀਆਂ ਹੈਗੀ, ਉਹ ਵੀ ਚੈੱਕ ਕਰਦੀ ਹੈ। ਤੇ ਸਖਤੀ ਹੋਰ ਜਿੱਦਾਂ ਦਾ ਇਹ ਵਾਪਰਿਆ ਹੈਗਾ ਤੇ ਹੋਰ ਜ਼ਿਆਦਾ ਸਖਤੀ ਨਾਲ ਇਹ ਜੋ ਇਨਸ਼ੋਰ ਕੀਤਾ ਜਾਏਗਾ।
ਸਰ, ਇੱਕ ਟਰਾਲੀਆਂ ਜਿਹੜੇ ਪਰਾਲੀ ਨਾਲ ਭਰੀਆਂ ਬਹੁਤ ਓਵਰਲੋਡ ਜਾਂਦੀਆਂ ਤੇ ਹਾਦਸੇ ਬਹੁਤ ਹੋ ਚੁੱਕੇ, ਕਈ ਜਾਨਾਂ ਚਲੇ ਗਈਆਂ, ਉਹਨਾਂ ਵਾਸਤੇ ਕੋਈ ਇੰਸਟਰਕਸ਼ਨ ਜਾਰੀ ਕੀਤੀ ਜਾਏਗੀ?
ਜੀ ਬਿਲਕੁਲ, ਜਿੱਦਾਂ ਤੁਹਾਨੂੰ ਪਤਾ ਹੈ ਕਿ ਜੋ ਵੀ ਵਹੀਕਲ ਰੋਡ ਤੇ ਚੱਲਦੇ ਹੈ, ਉਹਨਾਂ ਦੀ ਰੋਡ ਵਰਦੀਨੈਸ ਤੇ ਰੂਲਸ ਰੈਗੂਲੇਸ਼ਨਸ ਬਣੇ ਹੋਏ ਹੈ। ਕਿਸੇ ਕਿਸੇ ਮੇ ਕਦੋਂ ਕਦੇ ਕਦਾਰ ਜਿੱਦਾਂ ਕਿ ਐਗਰੀਕਲਚਰ ਪ੍ਰੋਡਿਊਸ ਹੁੰਦਾ ਹੈ ਕੋਈ, ਉਹਦੇ ਵਿੱਚ ਉਹ ਸਾਡੇ ਤੋਂ ਐਕਸਪੈਕਟ ਕਰਦੇ, ਬਟ ਉਹਦੇ ਵਿੱਚ ਵੀ ਅਗਰ ਕੋਈ ਬਲੇਟੈਂਟ ਵਾਇਲੇਸ਼ਨਸ ਹੁੰਦੀਆਂ ਤੇ ਕਾਰਵਾਈ ਕੀਤੀ ਜਾਂਦੀ ਹੈ, ਇੰਪਾਊਂਡ ਵੀ ਕੀਤੇ ਜਾਂਦੇ, ਚਲਾਨਿੰਗ ਵੀ ਹੁੰਦੀ ਹੈ। ਨਾਲ ਦੀ ਨਾਲ ਅਸੀਂ ਉਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਕਿ ਬਈ ਐਦਾਂ ਦੀ ਗੱਲ ਨਾ ਹੋ।
ਸਰ, ਇੱਕ ਤੁਸੀਂ ਲਾ ਲਓ ਵੀ ਛੋਟੀਆਂ ਟਰਾਂਸਪੋਰਟਾਂ ਦੇ ਵਿੱਚ ਜਿੱਦਾਂ ਈ ਰਿਕਸ਼ੇ ਲਾ ਲਓ, ਉਹਨਾਂ ਦੇ ਤਕਰੀਬਨ ਨਾ ਕੋਈ ਲਾਇਸੈਂਸ ਆ ਤੇ ਨਾ ਹੀ ਉਹਨਾਂ ਦਾ ਕੋਈ ਕਾਗਜ਼ ਪੱਤਰ ਆ ਤੇ ਨਾ ਹੀ ਉਹਨਾਂ ਦੇ ਲਾ ਲਓ ਕਿ ਜ਼ਿਆਦਾ ਤੇ ਨਸ਼ਾ ਕਰਕੇ ਹੀ ਉਹ ਚਲਾ ਰਹੇ ਆ। ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜਿੱਦਾਂ ਇਹਦੇ ਵਿੱਚ ਕੋਈ ਐਕਸੈਪਸ਼ਨ ਨਹੀਂ ਹੈ ਕਿਸੇ ਨੂੰ ਵੀ, ਨਾ ਕੋਈ ਸਾਡੇ ਵੱਲੋਂ ਐਕਸੈਪਸ਼ਨ ਹੈਗਾ ਕਿ ਅਗਰ ਕੋਈ ਟੂ ਵੀਲਰ ਹੈ, ਈ ਰਿਕਸ਼ਾ ਹੈ, ਆਟੋ ਰਿਕਸ਼ਾ ਹੈ, ਕਮਰਸ਼ੀਅਲ ਵਹੀਕਲ ਹੈਗਾ, ਟਰੱਕ ਹੈਗਾ, whoever violates the traffic rules, ਉਹਨਾਂ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।